ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਅਸੀਂ ਜਾ ਰਹੇ ਹਾਂ ਗੁੰਜਨ ਮਾਰਕੀਟ ਮਨਪ੍ਰੀਤ ਨੂੰ ਲੈ ਕੇ, ਠੀਕ ਹੈ, ਤੇ ਬੱਚਿਆਂ ਨੂੰ ਲੈ ਕੇ। ਇਸ ਵਾਰ ਇਸ ਵਾਰ ਮੰਮੀ ਹੁਣੀ ਨਹੀਂ ਜਾ ਰਹੇ ਤੇ ਪਹਿਲਾਂ ਆਪਾਂ ਉੱਥੇ ਚੱਲਦੇ ਹਾਂ। ਚੱਲ ਬੋਲ।
ਮੈਂ ਨਹੀਂ ਬੋਲਣਾ।
ਅੱਛਾ, ਨਹੀਂ ਬੋਲ, ਨਾਰਾਜ਼ ਆ। ਹਾਂਜੀ, ਅੱਜ ਖਾਣੇ ਦੇ ਵਿੱਚ ਹਾਂ ਬੋਲੋ ਬੰਕੂ, ਬੋਲੋ ਕਿਆ ਬਣਾ ਹੈ?
ਪਾਓ ਪਾਓ ਭਾਜੀ।
ਪਾਓ ਭਾਜੀ।
ਪਾਓ ਭਾਜੀ ਬਣੀ ਹੈ। ਹਾਂਜੀ, ਤੇ ਅੱਜ ਖਾਣੇ ਦੇ ਵਿੱਚ ਬਣੀ ਹੈ ਸਪੈਸ਼ਲ ਪਾਓ ਭਾਜੀ ਤੇ ਇੰਨੀ ਜ਼ਿਆਦਾ ਖੁਸ਼ਬੂ ਆ ਰਹੀ ਨਾ। ਹਾਂਜੀ, ਆ ਆ ਦੇਖੋ, ਉਧਰ ਮੂਰਤ ਕਰ ਵੀ ਦਿੱਤਾ, ਆਹ ਦੇਖੋ। ਹਲੇ ਮੈਂ ਹਲੇ ਮੈਂ ਸ਼ੁਰੂ ਕੀਤਾ ਹੀ ਸੀਗਾ। ਓਏ ਬਾਬੂ ਨਾ। ਤੇ ਇਹ ਚ ਬਣੀ ਹਰੀ ਚਟਨੀ, ਪਿਆਜ਼ ਆ ਨਾਲ ਤੇ ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਹੈ। ਤੇ ਇੱਧਰ ਬਟਰ ਨਾਲ ਪਿਆਜ਼ ਨਾਲ ਪੀਨਟ ਦੀ ਚਟਨੀ ਹੈ, ਥੋੜੀ ਸਪਾਈਸੀ ਹੈ ਤੇ ਇਹ ਧਨੀਏ ਵਾਲੀ ਚਟਨੀ ਹੈ। ਤੇ ਬਹੁਤ ਜ਼ਿਆਦਾ ਖੂਬਸੂਰਤ ਨਾਸ਼ਤਾ ਅੱਜ ਦਾ, ਠੀਕ ਹੈ। ਤੇ ਇੱਧਰ ਮੰਮੀ ਤਿਆਰ ਹੋ ਕੇ ਬੈਠੇ ਨੇ। ਤੇ ਮੈਂ ਪਹਿਲਾਂ ਵੀਡੀਓ ਰਿਕਾਰਡਿੰਗ ਕੀਤੀ ਸੀ ਪਰ ਉਹਦੀ ਨਾ ਆਵਾਜ਼ ਨਹੀਂ ਆਈ ਕਿਉਂਕਿ ਮਾਈਕ ਦੀ ਬੈਟਰੀ ਲੋ ਹੋ ਗਈ ਹੈ ਤੇ ਹੁਣ ਚਾਰਜ ਲਾਣਾ ਫੇਰ ਕਰਨਾ। ਹਾਂਜੀ,
ये नाश्ता नहीं है, ये इवनिंग में वैसे स्नैक्स में खाते हैं, बट हमारा आज का ब्रंच है।
ਅੱਛਾ ਅੱਛਾ, ਬਰੰਚ ਹੋ ਗਿਆ ਨਾ। ਹਾਂ, ਠੀਕ ਹੈ ਠੀਕ ਹੈ ਠੀਕ ਹੈ, ਨਾਸ਼ਤਾ ਨਹੀਂ ਹੈ। ਹਾਂ, ਤੇ ਦੀਦੀ ਕਹਿੰਦੇ ਕਿ ਈਵਨਿੰਗ 'ਚ ਖਾਂਦੇ ਆ ਜ਼ਿਆਦਾਤਰ ਤੇ ਹੁਣ ਇਹਨੂੰ ਬਰੰਚ ਕਹਿ ਸਕਦੇ ਹਾਂ। ਠੀਕ ਹੈ ਜੀ।
ਇਹ ਦੇਖੋ ਜੀ, ਇੱਧਰ ਨਵਾਂ ਚੌਂਕ ਬਣਿਆ ਵਾ।
ਵਿਵੇਕਾਨੰਦ, ਸਵਾਮੀ ਚੌਕ।
ਵਿਵੇਕਾਨੰਦ, ਸਵਾਮੀ ਵਿਵੇਕਾਨੰਦ ਦਾ ਉਹ ਬਣਿਆ ਹੋਇਆ ਸਟੈਚੂ।
ਹਾਂ, ਰਾਤੀ ਕੱਲ ਕੱਲ ਮੂਰਤੀ ਇੱਥੇ ਸਥਾਪਿਤ ਕੀਤੀ ਉਹਨਾਂ ਨੇ, ਕੱਲ ਮੂਰਤੀ ਇਹਨਾਂ ਨੇ ਰੱਖ ਕੇ ਗਏ ਉਹ
ਕੱਲ ਅਸੀਂ ਦੇਖਿਆ ਹੈ ਨਾ ਜੀ। ਹੁਣ ਅਸੀਂ ਨਾਸ਼ਤਾ ਵਗੈਰਾ ਕਰਕੇ ਪਾਓ ਭਾਜੀ ਦਾ, ਹੁਣ ਅਸੀਂ ਚੱਲੇ ਸੀ ਬਾਜ਼ਾਰ ਘੁੰਮਣ ਲਈ ਗੁੰਜਨ, ਕਿਉਂਕਿ ਮੰਮੀ ਕੇ ਤੇ ਕੱਲ ਘੁੰਮ ਆਏ ਸੀ ਹਨਾ, ਇਹ ਵੀ ਗਏ ਸੀ ਤੇ ਹੁਣ ਅੱਜ ਅਸੀਂ ਚੱਲੇ ਆਂ।
ਹੂੰ
ਫਿਰ ਉਸ ਤੋਂ ਬਾਅਦ ਵਿੱਚ ਅਸੀਂ ਅਹ, ਮਤਲਬ ਕਿਤੇ ਹੋਰ ਜਾਵਾਂਗੇ, ਉਹ ਪ੍ਰੋਗਰਾਮ ਤੁਹਾਨੂੰ ਬਾਅਦ ਵਿੱਚ ਦੱਸਾਂਗੇ।
ਉਹ ਪ੍ਰੋਗਰਾਮ ਉਹ ਮੈਂ ਦੱਸਿਆ, ਪਰ ਫਿਲਹਾਲ ਅਸੀਂ ਨਿਕਲ ਚੁੱਕੇ ਹਾਂ ਬਸ।
ਫਿਲਹਾਲ ਅਸੀਂ ਨਿਕਲ ਚੁੱਕੇ ਆਂ ਬਾਜ਼ਾਰ ਘੁੰਮਣ ਦੇ ਲਈ।
ਹਾਂ ਹਾਂ, ਤੇ ਹੁਣ ਆ ਗਏ ਆਪਾਂ ਗੁੰਜਨ ਮਾਰਕੀਟ।
ਹਾਂ, ਤੇ ਮੇਰੇ ਮੇਰੇ ਨਾਲ ਕੱਪੜੇ ਲੈਣ ਆਇਆ ਥਾ।
ਹਾਂ ਹਾਂ, ਨੰਨੂ ਦੇ ਆਪਾਂ ਕੱਪੜੇ ਲੈਣ। ਉਹ ਸਾਹਮਣੇ ਹੈਗੀ ਕੁਮਕੁਮ ਕੁਮਕੁਮ ਸ਼ਾਪ ਹੈਗੀ, top corner cosmetic gift and toy gallery.
ਚਲੋ। ਕੁਮ ਕੁਮ। Yes.
ਬੱਚਿਆਂ ਦੇ ਖਿਡੌਣੇ ਇੱਥੋਂ ਮਿਲਦੇ ਆ।
ਇੱਥੇ ਬੱਚਿਆਂ ਦੇ।
ਆਹ ਸਾਹਮਣੇ ਕੁਮਕੁਮ ਹੈ ਜਿੱਥੋਂ ਕੱਪੜੇ ਲੈਣੇ ਆ।
ਮੈਨੂੰ ਉਹ ਉਹ ਜਦੋਂ ਮੈਂ ਕੱਪੜੇ ਲੈ ਲੂੰਗਾ ਨਾ, ਮੈਨੂੰ ਲਾ ਕੇ ਦੇ।
ਘੈਂਟ ਮਾਰਕੀਟ ਹੈ। ਹਾਂ, इनके लिए ना रेगुलर चाहिए।
हाँ, कॉटन में दिखा दो, बांधनी में दिखा दो।
ਜਦੋਂ ਹੁਣ ਸ਼ਾਪਿੰਗ ਹੋ ਗਈ ਹੈ, ਲੈ ਲਈਆਂ ਬੱਚਿਆਂ ਦੇ ਕੱਪੜੇ ਲੈ ਲਏ, ਖਿਡੌਣੇ ਲੈ ਤੇ ਇਹਨਾਂ ਨੂੰ ਦੋਨਾਂ ਨੂੰ, ਬੰਕੂ ਨੂੰ ਤੇ ਆਪਣੀ ਨਬੂ ਨੰਨੂ ਨੂੰ। ਤੇ ਆਪਾਂ ਮਨਪ੍ਰੀਤ ਨੂੰ ਭੇਜਿਆ ਅੱਜ ਇੱਥੇ ਸ਼ੋਅ ਲੈਣ ਲਈ ਲਿਮਕਾ ਲਈ ਤੇ ਪਜ਼ਲ ਹੋ ਰਹੀ ਹੈ ਅੱਜ ਗੁਜਰਾਤ ਦੇ ਵਿੱਚ ਪਜ਼ਲ। ਮਨਪ੍ਰੀਤ ਹੋਈ ਗੁਜਰਾਤ ਦੇ ਵਿੱਚ ਪਜ਼ਲ।
ਮੁਝੇ
ਮਨਪ੍ਰੀਤ ਹੋਈ ਗੁਜਰਾਤ ਦੇ ਵਿੱਚ ਪਜ਼ਲ।
ਯਾਰ, ਉਹ ਮੈਡੀਕਲ ਹੈ,
ਅੱਬੇ ਯਾਰ, ਇਹ ਕਰਿਆਨਾ ਉਹ ਹੈ
ਵਾਲੀ ਹੈ, ਮੈਡੀਕਲ ਹੈ।
ਫੇਰ ਯਾਰ ਇਹਨਾਂ ਕੋਲ ਹੈ ਨਹੀਂ ਕੋਲਡ ਡਰਿੰਕ।
ਅੱਗੇ ਚੱਲੇ। ਇਹਨਾਂ ਕੋਲ ਕੋਕ ਹੈ।
ਕੋਕ ਲੈ ਲੈ ਫਿਰ, ਕੋਕ ਵੀ ਕਿ ਨਹੀਂ, ਲਿਮਕਾ ਹੀ ਲੈਣਾ?
ਲਿਮਕਾ ਹੀ ਮੈਨੂੰ ਪਸੰਦ।
ਹਾਂਜੀ, ਤੇ ਗੁੰਜਨ ਦੀ ਮਾਰਕੀਟ ਇੱਥੇ ਕੱਲ ਆਏ ਸੀਗੇ ਤੇ ਅੱਜ ਮੈਂ ਮਨਪ੍ਰੀਤ ਨੂੰ ਦਿਖਾਣ ਲੈ ਕੇ ਆਇਆ ਹਾਂ ਕਿ ਇਹ ਗੁੰਜਨ ਦੀ ਮਾਰਕੀਟ। ਵੈਸੇ ਤਾਂ ਸਾਰੀ ਮਾਰਕੀਟ ਹੈ ਆਲ ਓਵਰ, ਪਰਲੇ ਪਾਸੇ ਵੀ, ਇੱਧਰਲੀ ਸਾਈਡ ਰੋਡ ਤੋਂ ਪਰਲੇ ਪਾਸੇ ਵੀ ਸਾਰੀ ਮਾਰਕੀਟ ਹੈ ਤੇ ਇੱਧਰ ਵੀ ਮਾਰਕੀਟ ਹੈ। ਕਾਫੀ ਜ਼ਿਆਦਾ ਵਧੀਆ, ਬੜੀ ਸੋਹਣੀ ਮਾਰਕੀਟ ਹੈ, ਖੁੱਲੀ ਡੁੱਲੀ ਜੀ। ਤੇ ਹੁਣ ਇਹਨੂੰ ਬਸ ਦਿਖਾਣ ਲੈ ਕੇ ਆਏ ਆ ਬਸ, ਜੇ ਕੁਝ ਲੈਣਾ ਹੋਏਗਾ ਤਾਂ ਲੈ ਲੇਗੀ।
ਸੱਚੀ?
ਦੇਖ ਲਈ, ਤੇਰੀ ਮਰਜ਼ੀ ਹੈ। ਹਾਂ, ਆਪਾਂ ਮਤਲਬ ਬਹੁਤ ਸਾਰੀਆਂ ਮਾਰਕੀਟ ਦੇਖੀਆਂ ਨੇ, ਹਨਾ, ਬਟ ਇਹ ਥੋੜੀ ਜਿਹੀ ਅਲੱਗ ਜੀ ਮਾਰਕੀਟ ਹੈ। ਇਹ ਇਹ ਬਹੁਤ ਸੋਹਣੀ ਹੈ, ਹਨਾ, ਖੁੱਲੀ ਡੁੱਲੀ ਹੈ। ਮਤਲਬ ਤੁਸੀਂ ਦੇਖ ਸਕਦੇ ਹੋ, ਬਿਲਕੁਲ ਖੁੱਲੀ ਡੁੱਲੀ ਮਾਰਕੀਟ ਹੈ ਇਹ, ਬਹੁਤ ਘੈਂਟ ਹੈ, ਬਹੁਤ ਅਲੱਗ ਹੈ ਨਾ। ਪੱਕੀਆਂ ਸੜਕਾਂ, ਬਹੁਤ ਵਧੀਆ ਬਣਿਆ ਹੋਇਆ ਸਾਰਾ ਹੀ ਨਾ। ਆਪਾਂ ਪਹੁੰਚ ਚੁੱਕੇ ਹਾਂ ਇੱਥੇ ਦੀ ਫੇਮਸ ਬਿਲਡਿੰਗ ਵਾਪੀ ਦੀ, ਸੋਨਾਰਸ। ਬਹੁਤ ਜ਼ਿਆਦਾ ਉੱਚੀ ਬਿਲਡਿੰਗ ਹੈ ਤੇ ਇੱਥੇ ਕਾਫੀ ਕੁਝ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੀਆਂ ਚੀਜ਼ਾਂ ਇੱਥੇ ਅੰਦਰ।
ਉਹਨੂੰ ਫੜਿਓ। ਨਹੀਂ, ਚੁੱਕ ਨਹੀਂ, ਉਹ ਦੇਖ ਬੇਬੀ ਤੁਰ ਕੇ ਜਾ ਰਿਹਾ।
ਤੇ ਨੰਨੂ ਐਕਸਾਈਟਡ ਹੋ ਗਈ ਰੂਬਲ ਨੂੰ ਦੇਖ ਕੇ, ਰੂਬਲ ਆ ਗਿਆ। ਉਹ ਦੇਖ, ਉਹ ਦੇਖ ਬੰਕੂ, ਓਏ। ਵੁੱਡਲੈਂਡ ਵੀ ਇੱਥੇ, ਕੀ ਬਾਤ ਹੈ। ਬਹੁਤ ਵੱਡੀ ਜ਼ਿਆਦਾ ਬਿਲਡਿੰਗ ਹੈ, ਬਹੁਤ ਜ਼ਿਆਦਾ ਵੱਡੀ। ਆਪਾਂ ਜਾ ਰਹੇ ਹਾਂ ਹੁਣ ਬੱਚਿਆਂ ਨੂੰ ਖਿਡਾਉਣ ਵਾਸਤੇ ਆ ਜਿਹੜਾ ਰੇਨਬੋ ਪਲੇ ਜ਼ੋਨ, ਇੱਥੇ ਜਾ ਰਹੇ ਹਾਂ। ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ ਬੱਚਿਆਂ ਦਾ, ਨਾਲੇ ਸਾਡਾ ਵੀ। ਤੇ ਸੌਕਸ ਰੱਖਣ ਲਈ ਆ ਦੇਖੋ, ਉਹ ਸੌਰੀ, ਸ਼ੂਜ਼ ਰੱਖਣ ਲਈ ਉਹ ਬਣਿਆ ਹੋਇਆ, ਪਾਈਪਸ ਬਣੇ ਹੋਏ ਨੇ ਕਲਰਫੁਲ। ਤੇ ਆ ਗਿਆ ਪਲੇ ਜ਼ੋਨ।
ਉੱਥੇ ਲੈ ਆਏ ਆ ਫਿਰ ਅਸੀਂ, ਇੱਥੇ ਆ ਗਏ ਅਹ ਸ਼੍ਰੀ ਜੀ ਸਮਾਨ ਲੈ ਕੇ ਤੇ ਹੁਣ ਇੱਥੇ ਆ ਗਏ, ਸਟੇਸ਼ਨ ਮਿਲ ਗਏ, ਐ ਲੈ ਆਏ ਨੇ ਅੰਦਰ।
ਹੈਲੋ ਬੰਕੂ, ਬੰਕੂ ਹੈਲੋ। ਹਾਂਜੀ, ਤੇ ਹੁਣ ਆਹ ਦੇਖੋ ਇੱਥੇ ਪਹੁੰਚੇ ਆ। ਉਹ ਦੇਖੋ ਡੇਗੀ, ਬਹੁਤ ਸੋਹਣੇ ਸੈਕਸ਼ਨ ਬਣੇ। ਉਹ ਦੇਖੋ ਮੈਂ ਬੰਕੂ ਵੱਲ, ਬੰਕੂ ਹੈਲੋ, ਬੰਕੂ ਹੈਲੋ, ਇੱਧਰ ਬੰਕੂ ਹੈਲੋ। ਨੰਨੂ, ਨੰਨੂ ਓਏ ਓਏ ਸੁਣਦੀ ਵੀ ਨਹੀਂ। ਨੰਨੂ, ਨੰਨੂ ਇੱਧਰ ਦੇਖੀ।
ये वाला, ये वाला, ऊपर ऊपर ऊपर।
ਉਹ ਹੋਲ ਜਿਹਾ, ਉਹ ਦੇਖ ਸਰਕਲ ਨਾ, ਉਹ ਦੇਖ ਨੀਚੇ।
ये सर्कल। यहाँ पे।
ਇੱਧਰ ਦੇਖ, ਇੱਧਰ ਦੇਖ, ਉਹ ਦੇਖ।
हाँ, ऑन कर दो।
ਹਾਂ, ਹੁਣ ਬੋਲ ਕਰ ਇਹਦੇ ਉੱਪਰ। ਓ ਵਾਓ, ਸਾਰੀਆਂ ਬੋਲ, ਸਾਰੀਆਂ ਬੋਲਸ, ਸਾਰੀਆਂ, ਸਾਰੀਆਂ ਹੀ ਸਾਰੀਆਂ।
ਸਾਰੀਆਂ ਬਾਲਸ ਪਾ,
ਅਰੇ ਉਠਾ ਨਾ ਜਲਦੀ, ਦੋ ਚਾਰ ਉਠਾ ਨਾ, ਉਠਾ ਲੈ, ਉਠਾ ਲੈ ਦੋ ਤਿੰਨ। ਹਾਂ, ਚੱਲ ਚੱਲ ਚੱਲ, ਉਠਾ।
ਪਾ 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 ਪਾ।
<laughs> ਯਾਰ
ਪਾ ਨਾ, ਸਾਰੀਆਂ ਸਾਰੀਆਂ ਪਾ ਨਾ।
ਏ ਆ ਜਾ, ਆ ਜਾ, ਆ ਜਾ। ਏ ਉਹ ਤੇ ਕੱਲੀ ਝੂਟੇ ਲੈ ਰਹੀ ਹੈ। ਓ ਵਾਓ, ਇੱਧਰ ਹੋ ਜਾ, ਇੱਧਰ ਹੋ ਜਾ ਮੰਨੂ, ਰੁਕ ਜਾ।
ਪਾਪੇ ਪਾਪੇ ਇੱਥੇ ਹੈਗੀ ਨੇ, ਆਪਾਂ ਬੈਠੇ ਉੱਧਰ ਹੈ ਨਾ
ਹਾਂ
ਹੈਗੀ ਨੇ ਇੱਥੇ ਹੈ ਨਾ ਕਿੰਦੂ, ਆਪਾਂ ਬੈਠ ਗਏ।
ਆਜਾ ਬੰਕੂ ਇਧਰ, ਬੰਕੂ, ਬੰਕੂ ਇਧਰ ਆ। बैठ जा, बैठ जा, इस, इस पे बैठ ना। चलता है ना ये। मन नन्नू ਘੋੜੇ ਤੇ ਝੂਟਾ ਲੈਣਾ, ਘੋੜੇ ਤੇ। ਲੱਗ ਜਾ ਪਿੱਛੇ, ਏਦਾਂ ਹੀ ਖੜ ਜਾ, ਲੱਗ ਜਾ, ਲੱਗ ਜਾ। ਅਰੇ ਯਾਰ,
ਦੱਸਣਾ ਪੈਣਾ।
ਆਈ ਜਰਾ ਬਾਹਰ, ਆਈ ਬਾਹਰ, ਆ ਜਾ। ਉਹ ਦੇਖ ਤੇਰਾ ਉਹ ਬਣ ਗਿਆ ਨਿਸ਼ਾਨ। ਦੀਦੀ ਵੀ ਆ ਗਈ। ਚਲੋ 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 ਚਲੋ। ਟੁਕੜ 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 ਟੁਕੜ। कुछ नहीं होता बेबी, कुछ नहीं होता। अच्छा चल फिर, चल चल चल, बंद कर दो, बंद कर। चल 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 चल। चला मन नन्नू, गाड़ी चलाई वाली। नन्नू देख, आए बंकू, चलो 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 चलो। अरे चढ़ जाना इधर ऊपर नन्नू।
ਹਾਂ ਹਾਂ ਹਾਂ, ਇੱਧਰ ਆ, ਇੱਧਰ ਆ। ਉਹ ਦੇਖ, ਇੱਧਰ ਦੇਖ, ਨੰਨੂ, ਨੰਨੂ। ਉਹ ਸਿਰ ਚ ਪਾਣੀ ਇਹ ਉਸ। ਚਲੋ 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 ਚਲੋ, ਮੈਂ ਆ ਗਿਆ ਪਿੱਛੇ ਪਿੱਛੇ। ਓਏ, ਚਲੋ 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 ਚਲੋ। ਓ ਮਾਈ ਗॉड, ਇੱਧਰ ਦੇਖ। ਇਹ ਇੱਕ ਵਾਰ और। ਹਾਂਜੀ ਬੇਟਾ, ਚਲੋ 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 ਚਲੋ, ਜੰਪ ਮਾਰੋ। ਚਲੋ ਚਲੋ, ਜੰਪ ਕਰੋ। ਚੱਲ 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 ਚੱਲ, ਘੁਸ ਜਾ, ਘੁਸ ਜਾ। ਨੰਨੂ, ਰੁਕ ਜਾ ਇੱਕ ਮਿੰਟ, ਇੱਕ ਮਿੰਟ ਰੁਕ ਜਾ, ਦੀਦੀ ਨੂੰ ਆ ਲੈਣ ਦੇ। ਚੱਲ ਚੱਲ ਬੰਕੂ, ਚੱਲ ਚਲੋ। ਹਾਂ, ਵੈਰੀ ਗੁੱਡ, ਸ਼ਾਬਾਸ਼। ਧੀਰੇ ਧੀਰੇ, ਆਰਾਮ ਸੇ। ਯੇ ਯੇ। ਬੰਕੂ ਸਾਡੀ ਅੜ ਕੇ ਬਹਿ ਗਈ ਹੈ ਤੇ ਆ ਨਹੀਂ ਰਹੀ। ਉਹ ਦੇਖੋ ਸਾਹਮਣੇ। ਆ ਜਾ ਬੇਬੀ। ਬੋਲਦੀ ਮੈਂ ਨਹੀਂ ਆਣਾ, ਕਹਿੰਦੀ ਮੈਂ ਨਹੀਂ ਆਣਾ। ਓ ਹੈਲੋ, ਆ ਕੀ ਹੋ ਰਿਹਾ? ਦੇਖਿਓ ਬੇਬੀ, ਬਾਹਰ ਆ, ਚੱਲ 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 ਚੱਲ।